ਇਹ ਤੁਹਾਨੂੰ ਸਪੈਸ਼ਲ ਅਸੀਂ ਇਸ ਗੱਡੇ ਵਾਸਤੇ ਆਏ ਆਂ ਤੇ ਇਹ ਗੱਡਾ ਜਿਹੜਾ ਹੈਗਾ ਨਾ, ਇਹ ਗੱਡਾ ਉੱਨੀ ਸੌ ਬੱਤੀ ਦੇ ਵਿੱਚ ਪਾਕਿਸਤਾਨ ਆ ਗਿਆ ਸੀ। ਵੰਡ ਤੋਂ ਪਹਿਲਾਂ ਇਸ ਅ, ਆ- ਮਤਲਬ ਇਸ ਪਿੰਡ ਦੇ ਵਿੱਚ ਆ ਗਿਆ ਸੀ। ਤੇ ਇਸ ਗੱਡੇ ਦੇ ਮਾਲਕ ਇਹ ਭਾਈ ਹੋਣੀ ਆ ਤੇ ਇਹਨਾਂ ਕੋਲ ਪੁੱਛਦੇ ਆ ਇਹ ਗੱਡਾ ਇਹਨਾਂ ਨੇ ਕਿੱਦਾਂ ਲਿਆ, ਕਿੱਥੋਂ ਲਿਆ ਤੇ ਹੁਣ ਇਹਦਾ ਇਹ ਤੋਂ ਕੀ ਕੰਮ ਲੈਂਦੇ ਆ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਅੱਛਾ ਜੀ, ਇਹ ਹੁਣ ਤੁਸੀਂ ਦੱਸੋ ਕਿ ਤੁਸੀਂ ਗੱਡਾ ਅ, ਤੁਹਾਡੇ ਵੱਡਿਆਂ ਨੇ ਕਦੋਂ ਲਿਆ ਤੇ ਕਿੱਥੋਂ ਲਿਆ, ਦੱਸੋ।
ਇਹ ਉੱਨੀ ਸੌ ਬੱਤੀ ਤੇਤੀ ਚ ਇੰਡੀਆ ਚੋਂ ਲਿਆ, ਇੰਦਰਗੜ੍ਹ ਪਿੰਡ ਚੋਂ।
ਅੱਛਾ ਜੀ।
ਕਿਸ਼ਨ ਕਲਾਂ ਦਾ ਇਹ ਬਣਿਆ।
ਕਿਸ਼ਨ ਕਲਾਂ ਦਾ ਬਣਿਆ ਹੋਇਆ।
ਹਾਂ, ਕਿਸ਼ਨ ਕਲਾਂ ਦਾ ਬਣਿਆ।
ਅੱਛਾ ਜੀ।
ਤੇ ਉੱਥੋਂ ਲਿਆ ਸੀ ਸੱਠ ਰੁਪਈਆਂ ਦਾ।
ਹੂੰ ਹੂੰ ਅੱਛਾ, ਸੱਠ ਰੁਪਈਆਂ ਦਾ ਸਿਰਫ ਲਿਆ।
ਹਾਂ, ਸੱਠ ਰੁਪਈਆਂ ਦਾ ਲਿਆ ਸੀ। ਉੱਥੋਂ ਗੱਡੀ ਦੇ ਜ਼ਰੀਏ ਪਲੇਟਫਾਰਮ ਤੇ ਚੀਚਾਵਤਨੀ ਆ ਗਿਆ।
ਅੱਛਾ, ਉੱਥੋਂ ਗੱਡੀ ਤੇ ਲੱਦਿਆ, ਰੇਲ ਗੱਡੀ ਤੇ, ਤੇ ਫਿਰ ਇੱਥੇ ਚੀਚਾਵਤਨੀ ਲਾਇਆ ਤੁਸੀਂ।
ਹਾਂ। ਹਾਂਜੀ। ਹਾਂਜੀ।
ਠੀਕ ਹੋ ਗਿਆ। ਤੇ ਇਹ ਜਿ- ਜਿਨ੍ਹਾਂ ਨੇ ਲਿਆ ਸੀ ਉਹ ਨਾਂ ਕੋਈ ਪਤਾ? ਦਾਦੇ ਤੇ ਦਾਦੇ ਨੇ ਲਿਆ ਸੀ ਕਿ ਪੜਦਾਦੇ ਨੇ ਲਿਆ ਸੀ?
ਦਾਦੇ ਨੇ ਲਿਆ ਸੀ।
ਦਾਦੇ ਦਾ ਨਾਂ ਕੀ ਸੀ?
ਉਹ- ਉਹਦਾ ਨਾਂ ਸੀ ਖੈਰ ਮੁਹੰਮਦ।
ਅੱਛਾ, ਖੈਰ ਮੁਹੰਮਦ ਨੇ ਲਿਆ ਸੀ।
ਹੂੰ, ਸ਼ਾਲਾ।
ਕਿਸ਼ਨ ਅਹ, ਕਿਸ਼ਨ ਇੰਦਗੜ੍ਹ ਜੋ ਕਿਸ਼ਨ ਕਲਾਂ ਬਣਿਆ ਇੰਦਗੜ੍ਹ 'ਚ ਸੀ, ਲਿਆ ਕਿਸ਼ਨ ਕਲਾਂ ਦੇ ਵਿੱਚ।
ਹਾਂ, ਹਾਂਜੀ।
ਅੱਛਾ, ਤੇ ਇੱਥੇ ਫਿਰ ਮਤਲਬ ਕੀ ਕਰਦੇ ਰਹੇ, ਪੱਠੇ ਛੱਟੇ ਲਿਆਂਦੇ ਰਹੇ?
ਇੱਥੇ ਸਾਰੇ ਕੰਮ ਹੀ ਇਹਨਾਂ ਕੀਤੇ, ਰੂੜੀ ਵੀ ਢੋਈ, ਪੱਠੇ ਵੀ, ਹਰ ਸ਼ੈ ਇਹਦੇ ਨਾਲ ਕੰਮ ਕੀਤਾ।
ਅੱਛਾ ਅੱਛਾ, ਤੇ ਮਾਸ਼ਾਅੱਲਾ ਤੁਸੀਂ ਇਹਨਾਂ ਦੀ ਦੇਖਭਾਲ ਅ, ਬਹੁਤ ਕੀਤੀ ਆ ਤੇ ਇਹ ਉਸ ਚੀਜ਼ ਦਾ ਸਬੂਤ ਆ ਕਿ ਆ ਵੇਖੋ, ਬਿਲਕੁਲ ਜਿਹੜਾ ਨਾ ਆਪਣੀ ਕੰਡੀਸ਼ਨ ਦੇ ਵਿੱਚ ਖੜਾ ਵਾ ਤੇ ਇਹਦੀ ਮਜ਼ਬੂਤੀ ਦੇਖ ਲਓ, ਇਹ ਫਰਸ਼ ਦਾ ਦੇਖ ਲਓ ਕਿ ਬਹੁਤ ਜ਼ਿਆਦਾ ਮਜ਼ਬੂਤ ਆ, ਲੱਕੜ ਜਿਹੜੀ ਆ ਨਾ ਉਹ ਲੱਗੀ ਹੋਈ ਆ। ਤੇ ਉਸ ਵਕਤ ਜਿਹੜੇ ਨਾ ਇਹਦੇ ਜਿਹੜੇ ਟਾਇਰ ਹੁੰਦੇ ਸੀ ਇਹ ਲੱਕੜ ਦੇ ਸੀ। ਇਹ ਕਿੰਨਾ ਵਜ਼ਨ ਚੱਕ ਲੈਂਦਾ ਸੀ ਜੀ?
ਲੱਕੜ ਦੀ ਜੋੜੀ। ਇਹ ਜੀ ਪੰਜ ਸੌ ਮਣ ਚਕਾ ਲਓ ਇੱਥੋਂ।
ਅੱਛਾ ਜੀ, ਇਹ ਜਿਹੜੇ ਟਾਇਰ ਆ ਇਹ ਬੜੇ ਮਜ਼ਬੂਤ ਆ ਮਤਲਬ।
ਲੱਕੜ ਦੀ ਜੋੜੀ ਹੈ ਜੀ, ਲੱਕੜ ਦੀ ਜੋੜੀ ਕਹਿੰਦੇ ਇਹਨੂੰ।
ਹਾਂਜੀ, ਲੱਕੜ ਦੀ ਜੋੜੀ ਕਹਿੰਦੇ ਆ। ਤੇ ਬਿਲਕੁਲ, ਤੇ ਸੌ ਮਣ ਵਾ ਤੁਸੀਂ ਕਿੰਨਾ ਕੁ ਤਕਰੀਬਨ ਵੱਧ ਤੋਂ ਵੱਧ ਕਿੰਨਾ ਕੁ ਵਜ਼ਨ ਪਾਇਆ?
ਸਾਡੇ ਇਸ ਜਿੱਦਾਂ ਜ਼ਿਮੀਂਦਾਰ ਆ, ਪੰਜਾਹ ਸੱਠ ਮਣ।
ਅੱਛਾ, ਪੰਜਾਹ ਸੱਠ ਮਣ ਦਾਣੇ ਛਾਣੇ।
ਹਾਂਜੀ, ਦਾਣੇ ਕਮਾਦ ਲੱਦ ਲੈਣਾ, ਰੂੜੀਆਂ ਇਹਦੇ ਨਾਲ ਢੋਈਆਂ।
ਅੱਛਾ, ਹੁਣ ਵੀ ਇਹਨੂੰ ਇਸਤੇਮਾਲ ਕਰਦੇ ਕਿ ਨਹੀਂ?
ਨਹੀਂ ਜੀ, ਹੁਣ ਪੰਜ ਸੱਤ ਸਾਲ ਤੋਂ ਖੜੋ ਗਿਆ।
ਅੱਛਾ, ਪੰਜ ਸੱਤ ਸਾਲ ਤੋਂ ਤੁਸੀਂ ਅਹ, ਮਤਲਬ ਖ- ਖ- ਅੱਛਾ, ਹੁਣ ਆਹ ਗੱਡਾ ਬਣਾਇਆ, ਇਹ ਵੀ ਗੱਡਾ ਤੁਹਾਡਾ ਜੀ?
ਆਹ ਵੀ ਖੜਾ ਕੀਤਾ, ਆਹ ਗੱਡੀਆਂ ਬਣਾ ਲਈਆਂ ਰੇੜੀ। ਹਾਂਜੀ, ਇਹ ਵੀ ਸਾਡਾ ਜੀ।
ਇਹ ਤਾਂ ਤੁਸੀਂ ਬਣਾਇਆ ਹੋਣਾ।
ਹਾਂਜੀ, ਇਹ ਤਾਂ ਅਸੀਂ ਬਣਾਇਆ।
ਠੀਕ ਆ। ਤੇ ਵਾਕਈ ਦੀ ਮਜ਼ਬੂਤੀ, ਇਹ ਪਿੱਤਲ ਲੱਗਾ ਆ ਜੀ,
ਹਾਂਜੀ, ਪਿੱਤਲ ਦੀ ਤਾਂਬੇ ਦੀਆਂ ਫੁੱਲੀਆਂ।
ਇਹ ਪਿੱਤਲ ਤੇ ਤਾਂਬੇ ਦੀ ਫੁੱਲੀ ਤੁਹਾਨੂੰ ਦਿਖਾਣਾ ਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਚ- ਚਲਾਉਣ ਨੂੰ ਤੁਸੀਂ ਹਜੇ ਵੀ ਤੁਸੀਂ ਚਲਾ ਸਕਦੇ ਆ, ਪਿੱਤਲ ਲੱਗਾ ਹੈ।
ਹਾਂਜੀ, ਇਹ ਚਾਲੂ ਹੈ, ਜਦੋਂ ਮਰਜ਼ੀ ਚਲਾ ਲਈਏ।
ਹਾਂਜੀ, ਬਿਲਕੁਲ ਆਪਣੀ ਸਹੀ ਕੰਡੀਸ਼ਨ ਦੇ ਵਿੱਚ ਖੜਾ ਤੇ ਤੁਹਾਨੂੰ ਦਿਖਾ ਰਿਹਾ ਮੈਂ। ਤੇ ਇਹ ਖੜਾ ਹੈਗਾ ਜੀ ਗਿਆਰਾਂ ਗਿਆਰਾਂ ਐਲ, ਇਹ ਗਿਆਰਾਂ ਗੁਜਰਾਂ ਵਾਲੀ।
ਹਾਂ, ਗਿਆਰਾਂ ਗਿਆਰਾਂ ਨਾਲ ਗੁਜਰਾਂ।
ਇਹ ਪਹਿਲੇ ਵੀ ਸੰਨ ਸੰਤਾਲੀ ਤੋਂ ਪਹਿਲੇ ਵੀ ਜਿਹੜਾ ਨਾ ਜੀ ਇਹ ਮੁਸਲਮਾਨਾਂ ਦਾ ਪਿੰਡ ਸੀ ਤੇ ਇੱਥੇ ਮੁਸਲਮਾਨ ਆਬਾਦ ਹੋਏ ਸੀ। ਤਕਰੀਬਨ ਇਹ ਪਿੰਡ ਬੱਝਾ ਉੱਨੀ ਸੌ ਚੌਦਾਂ ਦੇ ਵਿੱਚ, ਤੇ ਜਦੋਂ ਅੰਗਰੇਜ਼ ਨੇ ਇਹਨੂੰ ਬੰਨਿਆ ਤੇ ਇੱਥੇ ਜਿਹੜੇ ਬ- ਇਹਨਾਂ ਦੇ ਦਾਦਾ ਜੀ ਸੀ ਤੇ ਉਹਨਾਂ ਨੇ ਇਹ ਜਿਹੜਾ ਗੱਡਾ ਲਿਆਂਦਾ, ਗੱਡਾ ਲਿਆ ਕੇ ਤੇ ਇਹਨੂੰ ਇਹਨਾਂ ਨੇ ਜਿਹੜਾ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਇਹਨਾਂ ਨੇ ਆਪਣੇ ਦਾਦੇ ਦਾ ਵਿਰਸਾ ਸੰਭਾਲਿਆ ਹੋਇਆ ਜੀ। ਇਦਾਂ ਹੀ ਆ ਜੀ।
ਹਾਂਜੀ,
ਤੇ ਬਿਲਕੁਲ ਚਾਲੂ ਕੰਡੀਸ਼ਨ ਦੇ ਵਿੱਚ ਖੜਾ ਵਾ ਤੇ ਤਕਰੀਬਨ ਸੌ ਸਾਲ ਤੋਂ ਇਹਦੀ ਜ਼ਿਆਦਾ ਹੀ ਉਮਰ ਹੋ ਗਈ ਹੋਊਗੀ।
ਜ਼ਿਆਦਾ ਹੀ ਉਸ
ਉੱਨੀ ਸੌ ਬੱਤੀ ਤੇ ਤੁਸੀਂ ਤੁਸੀਂ ਜਿਹੜਾ ਨਾ ਉੱਨੀ ਸੌ ਬੱਤੀ ਦੇ ਵਿੱਚ ਇਹਨੂੰ ਖਰੀਦਿਆ ਤੇ ਉਸ ਤੋਂ ਪਹਿਲੇ ਪਤਾ ਨਹੀਂ ਕਿੰਨੀ ਦੇਰ ਚੱਲਦਾ ਰਿਹਾ।
ਉੱਥੇ ਦਾਦਾ ਜੀ ਦੱਸਦੇ ਆ ਕਿ ਕਿਸੇ ਬੰਦਿਆਂ ਕੋਲੇ ਚੱਲਦਾ ਸੀ, ਭਾੜਾ ਢੋਂਦੇ ਸੀ, ਪੰਜ ਚਾਰ ਸਾਲ ਉਹਨਾਂ ਨੇ ਵੀ ਚਲਾਇਆ।
ਅੱਛਾ, ਉਹਨਾਂ ਨੇ ਵੀ ਚਲਾਇਆ। ਮਤਲਬ ਸੌ ਸਾਲ ਇਸ ਗੱਡੇ ਦੀ ਉਮ- ਉਮਰ ਹੋ ਗਈ ਤੇ ਗੱਡਾ ਸੌ ਸਾਲਾਂ ਦੇ ਵਿੱਚ ਹਜੇ ਵੀ ਆਪਣੀ ਚਮਕ ਦਮਕ ਦੇ ਨਾਲ ਖੜਾ ਤੇ ਬਿਲਕੁਲ ਚਾਲੂ ਆ। ਐਦਾਂ ਹੀ ਆ ਨਾ ਜੀ? ਤੇ ਤੁਹਾਡੀਆਂ, ਅੱਛਾ, ਇਹਨੂੰ ਹੁਣ ਜੇ ਤੁਹਾਨੂੰ ਕੋਈ ਕਹੇ ਵੀ ਸੇਲ ਕਰਨਾ ਤੇ ਕਰਨਾ ਕਿ ਨਹੀਂ ਕਰਨਾ?
ਨਹੀਂ, ਦਿਲ ਤਾਂ ਨਹੀਂ ਕਰਦਾ ਦੇਣ ਨੂੰ।
ਅੱਛਾ ਅੱਛਾ ਠੀਕ ਆ, ਕਿਉਂਕਿ ਇਹ ਇਹ ਤੁਹਾਡੀ ਮਤਲਬ ਇਹ ਦਾਦੇ ਦੀ ਦਾਦੇ ਦੀ ਨਿਸ਼ਾਨੀ ਆ।
ਨਿਸ਼ਾਨੀ ਹੈ।
ਅੱਛਾ, ਤੁਹਾਡੇ ਫਿਰ ਵਾਲਦ ਸਾਹਿਬ ਨੇ ਵੀ ਇਹਨੂੰ ਅਹ, ਵਾਹਿਆ?
ਹਾਂਜੀ, ਉਹਨਾਂ ਨੇ ਵਾਹਿਆ।
ਅੱਛਾ ਅੱਛਾ ਉਹਨਾਂ ਨੇ ਵੀ ਵਾਹਿਆ, ਠੀਕ ਆ। ਮਤਲਬ ਤੁਸੀਂ ਤੀਸਰੀ ਪੀੜ੍ਹੀ ਹੋ?
ਹਾਂਜੀ, ਤੀਜੀ।
ਜਿਹੜੀ ਇਹਨੂੰ ਜਿਹੜੀ ਚਲਾ ਰਹੇ ਹੋ?
ਹਾਂਜੀ।
ਠੀਕ ਆ। ਤੇ ਹੁਣ ਤੇ ਬਾਈ ਹੁਣਾਂ ਨੇ ਆ ਜਿਹੜਾ ਨਾ ਆਪਣਾ ਇਹਨੂੰ ਖੜਾ ਕਰ ਦਿੱਤਾ ਤੇ ਖੜਾ ਵੀ ਸੋਹਣਾ ਲੱਗਦਾ। ਅਹ ਵਿਹੜੇ 'ਚ ਖੜੇ ਖੜੇ ਦੀ ਪੂਰੀ ਟੋਰ ਆ ਜੀ ਇਹਦੀ। ਇਹ ਤੇ ਇਹ ਰੇਹੜੀ ਇਹਨਾਂ ਨੇ ਹੁਣ ਬਣਾਈ ਹੋਈ ਆ ਜਿੱਥੇ ਜਨਾਬ ਆਪਣਾ ਅਹ ਕੰਮ ਸ਼ੰਮ ਲਿਆਂਦੇ, ਆਪਣੇ ਪੱਠੇ ਛੱਟੇ ਲਿਆਂਦੇ, ਲੇਕਿਨ ਇਹਨੂੰ ਜਨਾਬ ਇਹਨਾਂ ਨੇ ਰਾਜਿਆਂ ਵਾਂਗ ਰੱਖਿਆ ਆ ਜੀ। ਰਾ-
ਇਹ ਦਰਾਜ 'ਚ ਖੜਾ, ਟਰੈਕਟਰ ਮਾਲ 'ਚ ਖੜਾ।
ਹਾਂਜੀ, ਬਿਲਕੁਲ ਜੀ, ਇਹਨਾਂ ਨੇ ਇਹਨੂੰ ਵਾਕਈ ਰਾਜਿਆਂ ਵਾਂਗ ਰੱਖਿਆ। ਜਿਹੜੀ ਮਸ਼ੀਨਰੀ ਆ, ਕਿਸਾਨ ਦੀ ਜਿਹੜੀ ਮਸ਼ੀਨਰੀ ਹੁੰਦੀ ਆ, ਉਹ ਦੇਖ ਲਓ, ਉਹਨਾਂ ਨੇ ਮਾਲ 'ਚ ਖੜੀ ਕੀਤੀ ਆ ਤੇ ਇਹਨੂੰ ਜਿਹੜਾ ਵਿਚਕਾਰੇ ਜਿਹੜਾ ਅਹ, ਵਿਹੜੇ ਦੇ ਜਿਹੜੇ ਨਾ ਵਿਚਕਾਲੇ।